ਪ੍ਰਤਾਪ ਸਿੰਘ ਬਾਜਵਾ ਨੇ ਸੂਪਰ ਸੱਕਰ ਮਸ਼ੀਨ ਦਾ ਜਾਇਜ਼ਾ ਲਿਆ। ਕਾਦੀਆਂ ਰਿਪੋਰਟ ਸੰਦੀਪ ਸੂਰੀ। ਨਗਰ ਕੌਂਸਲ ਕਾਦੀਆਂ ਵੱਲੋਂ ਤਕਰੀਬਨ ਬਾਰਾਂ ਲੱਖ ਦੀ ਲਾਗਤ ਨਾਲ ਮੰਗਵਾਈ ਗਈ ਸੁਪਰ ਸੱਕਰ ਮਸ਼ੀਨ ਨਾਲ ਕਾਦੀਆਂ ਦੇ ਨਾਲੇ ਸਾਫ਼ ਕੀਤੇ ਜਾ ਰਹੇ ਹਨ, ਤਾਂ ਜੋ ਬਰਸਾਤ ਵਿੱਚ ਲੋਕਾਂ ਨੂੰ ਮੁਸ਼ਕਿਲ ਨਾ ਆ ਸਕੇ। ਇਸ ਮਸ਼ੀਨ ਦਾ ਜਾਇਜ਼ਾ ਲੈਣ ਅੱਜ ਵਿਰੋਧੀ ਧਿਰ ਦੇ ਨੇਤਾ ਅਤੇ ਐਮਐਲਏ ਹਲਕਾ ਕਾਦੀਆਂ ਪ੍ਰਤਾਪ ਸਿੰਘ ਬਾਜਵਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਕਿਹਾ ਕਿ ਬਰਸਾਤ ਤੋਂ ਪਹਿਲਾਂ ਹੀ ਸਾਰੇ ਸ਼ਹਿਰ ਦੇ ਵੱਡੇ ਨਾਲੇ ਸਾਫ਼ ਕਰ ਦਿੱਤੇ ਜਾਣਗੇ, ਜਿਸ ਨਾਲ ਬਰਸਾਤ ਦਾ ਪਾਣੀ ਸੜਕਾਂ ਤੇ ਨਹੀਂ ਆਵੇਗਾ। ਉਹਨਾਂ ਕਿਹਾ ਕਿ ਕਾਦੀਆਂ ਹਰਚੋਵਾਲ ਰੋਡ, ਰਜਾਦਾ ਰੋਡ, ਕਾਦੀਆਂ ਬਟਾਲਾ ਰੋਡ ਬਣ ਕੇ ਤਿਆਰ ਹੋ ਚੁੱਕੀ ਹੈ। ਜਲਦੀ ਹੀ ਸਿਵਲ ਲਾਈਨ ਤੋਂ ਤਰਖਾਣਾ ਵਾਲੀ ਰੋਡ ਬਣਵਾਈ ਜਾਵੇਗੀ। ਦੂਜੇ ਪਾਸੇ ਜਗਰੂਪ ਸਿੰਘ ਸੇਖਵਾਨ ਨੇ ਕਿਹਾ ਕਿ ਕਾਦੀਆਂ ਦੇ ਵਿਕਾਸ ਦੇ ਕੰਮ ਮੈਂ ਕਰਵਾ ਰਿਹਾ ਹਾਂ, ਜਿੰਨੇ ਵੀ ਪ੍ਰੋਜੈਕਟ ਆਏ ਹਨ ਉਹ ਮੇਰੀ ਕੋਸ਼ਿਸ਼ ਨਾਲ ਆਏ ਹਨ। ਸੇਖਵਾਨ ਨੇ ਇੱਕ ਵਾਰੀ ਫਿਰ ਤੋਂ ਬਾਜਵਾ ਨੂੰ ਓਪਨ ਡਿਬੇਟ ਦਾ ਚੈਲੰਜ ਦਿੰਦਿਆਂ ਕਿਹਾ ਕਿ ਮੇਰੇ ਸਾਹਮਣੇ ਬੈਠ ਕੇ ਆਹਮੋ ਸਾਹਮਣੇ ਗੱਲ ਕੀਤੀ ਜਾਵੇ।
ਵੇਖੋ, ਇਹ ਸੁਪਰ ਸੱਕਰ ਮਸ਼ੀਨ ਲੈ ਕੇ ਆਂਦੀ ਹੈ। ਇਹ ਇੱਕ ਮਹੀਨੇ ਦੇ ਵਿੱਚ ਕਾਦੀਆਂ ਦਾ ਹਰ ਨਾਲੇ ਦੀ ਸਫਾਈ ਕਰੇਗੀ ਬਰਸਾਤਾਂ ਤੋਂ ਪਹਿਲੇ ਪਹਿਲੇ। ਤੋ ਇਹ ਵੀ ਆਈ ਆ। ਸੜਕਾਂ ਵੀ ਸਾਰੀਆਂ ਤੁਹਾਡੇ ਦਾਸ ਨੇ ਬਕਾਇਦਾ ਤੌਰ ਸਰਕਾਰ ਦੇ ਪਿੱਛੇ ਚੜ੍ਹ ਕੇ ਬਣਵਾਈਆਂ ਨੇ। ਜਿਹੜੀਆਂ ਰਹਿੰਦੀਆਂ ਨੇ ਉਹ ਵੀ ਬਣ ਗਈਆਂ। ਹਰਚੋਵਾਲ ਵਾਲੀ ਕਾਦੀਆਂ ਹਰਚੋਵਾਲ ਹੋਈ, ਠੀਕਰੀਵਾਲ ਰੋਡ ਹੋਈ, ਤੁਹਾਡੀ ਬੁੱਟਰ ਰੋਡ ਹੋਈ, ਈਵਨ ਆ ਵੀ ਜਿਹੜੀ ਆ ਗੁਆਂਢ ਦੇ ਵਿੱਚ ਰਾਮਪੁਰੇ ਵਾਲੀ, ਸਾਰੀਆਂ ਰੋਡਸ ਆਉਂਦੇ ਟਾਈਮ 'ਚ ਬਣ ਗਈਆਂ। ਹੁਣੇ ਹੀ ਇਹਨਾਂ ਦਿਨਾਂ 'ਚ ਹੀ ਮੈਂ ਮਨਜ਼ੂਰੀ ਜਿਹੜੀ ਅਹਿਮਦੀਆਂ ਦੀ ਜਾਂਦੀ ਹੈ ਚੌਧਰੀ ਜ਼ਫਰੁੱਲਾ ਖਾਨ ਸਾਹਿਬ ਤੋਂ, ਸਿਵਲ ਲਾਈਨਸ ਤੋਂ ਅੱਗੇ ਉਹ ਪਿੰਡ ਜਿਹੜਾ ਆਪਣਾ, ਉਹ ਕੀ ਉਹ ਛੋਟਾ ਪਿੰਡ ਤਰਖਾਣਾ ਵਾਲੀ, ਉਹ ਸਾਰੀ ਰੋਡ ਵੀ ਇਹਦੇ ਤੇ ਕਰਵਾ ਰਹੇ ਹਾਂ। ਤੇ ਹੁਣ ਭੈਣੀ ਬਾਂਗਰ ਤੋਂ ਪੰਡੋਰੀ, ਸਲਾਹਪੁਰ, ਤੁਗਲਵਾਲਾ, ਇਹ ਵੀ ਇਹਨਾਂ ਦਿਨਾਂ 'ਚ ਹੀ ਮੇਰੀ ਚੀਫ ਸੈਕਟਰੀ ਨਾਲ ਗੱਲ ਹੋਈ ਹੈ, ਸਾਰੀਆਂ ਸੜਕਾਂ ਅਸੀਂ ਪਵਾਵਾਂਗੇ। ਦੋ ਮੈਕਸਿਮਮ ਹੁਣ ਡਿਪੈਂਡ ਤੇ ਕਰਦਾ ਗਵਰਨਮੈਂਟ ਕਿੰਨੇ ਕੁ ਪੈਸੇ ਦਿੰਦੀ ਹੈ, ਬਟ ਚੰਗਾ ਹੋਇਆ ਸ਼ਹਿਰ ਦਾ ਬਹੁਤ ਸਾਰਾ ਗੰਦ ਨਿਕਲਿਆ, ਤੁਹਾਡੇ ਸਾਹਮਣੇ ਹੀ ਹੈ ਸਾਰਾ ਜੀ। ਸੜਕਾਂ ਵਾਲਾ ਸੁਪਰ ਸੀਡਰ ਵੀ ਲਿਆਂਦਾ, ਸਾਰਾ ਕੰਮ ਹੋਏਗਾ। ਔਰ ਹੋਰ ਦੱਸੋ।
ਸਰ, ਆਪ ਦੇ ਨੇਤਾ ਨੇਤਾ ਨੇ ਕੁਝ ਉਹ ਦਾਅਵਾ ਕਰ ਜਿਵੇਂ ਇਹ ਸੁਪਰ ਸੱਕਰ ਮਸ਼ੀਨ ਮੰਗਾਈ ਹੈ, ਉਹ ਕਹਿੰਦੇ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਜਾਂ ਆਪਣੇ ਨੇਤਾਵਾਂ ਨੂੰ ਕਹਿ ਕੇ
ਚਲੋ, ਇਸ ਗੱਲ ਦਾ ਮੈਂ ਜਵਾਬ ਕੀ ਦੇਣਾ? ਤੁਹਾਨੂੰ ਪਤਾ ਐਮਐਲਏ ਇੱਥੋਂ ਦਾ ਕੌਣ ਹੈ ਤੇ ਸੁਣਵਾਈ ਕਿਹਦੇ ਕਹਿਣ ਤੇ ਹੋਣੀ ਹੈ। ਹੁਣ ਥੋੜਾ ਮੋਟਾ ਵਿਚਾਰੇ ਝੂਠਾ ਸੱਚਾ ਸਰਕਾਰ ਉਹਨਾਂ ਦੀ ਹੈ, ਜੇ ਪੰਜ ਚਾਰ ਪਰਸੈਂਟ ਕ੍ਰੈਡਿਟ ਲੈਂਦੇ ਦੇ ਦਿਓ ਉਹਨਾਂ ਨੂੰ ਵੀ, ਕੋਈ ਨਹੀਂ। ਇਹਨਾਂ ਦੀ ਕੋਈ ਸੁਣਵਾਈ ਤੇ ਗਰੀਬਾਂ ਦੀ ਹੈ ਕੋਈ ਨਹੀਂ। ਕੋਈ ਮੈਂਬਰ ਹੈ ਇੱਕ ਵੀ ਆਪ ਦਾ ਇੱਥੇ ਮਿਊਨਿਸਪੈਲਿਟੀ 'ਚ? ਇੱਕ ਮੈਂਬਰ ਨਹੀਂ। ਹਾਂ, ਤੋ ਤਾਂ ਚਲੋ ਚੱਲਣ ਦੋ, ਕੋਈ ਗੱਲ ਨਹੀਂ, ਚਲੋ।